Chardikla Punjab News ਤੇ ਇਸ ਵੇਲੇ ਦੀ ਖਬਰ ਧਾਰੀਵਾਲ ਤੋਂ। ਧਾਰੀਵਾਲ ਦੇ ਨਜ਼ਦੀਕੀ ਪਿੰਡ ਡੇਰੀਵਾਲ ਦਰੋਗਾ ਵਿਖੇ ਰਾਮਲੀਲਾ ਕਮੇਟੀ ਦੇ ਨਾਲ ਵਿਸ਼ੇਸ਼ ਮੀਟਿੰਗ ਕਰਨ ਦੇ ਲਈ ਸਮਾਜਿਕ ਸਮਰੱਥਾ ਉੱਤਰ ਭਾਰਤ ਪ੍ਰਮੁੱਖ ਪ੍ਰਮੋਦ ਕੁਮਾਰ ਪਹੁੰਚੇ। ਪਿੰਡ ਪਹੁੰਚਣ ਤੇ ਡੇਰੀਵਾਲ ਦੇ ਲੋਕਾਂ ਅਤੇ ਰਾਮਲੀਲਾ ਕਮੇਟੀ ਦੇ ਮੈਂਬਰਾਂ ਨੇ ਪ੍ਰਮੋਦ ਕੁਮਾਰ ਦਾ ਭਰਵਾਂ ਸਵਾਗਤ ਕੀਤਾ। ਧਾਰੀਵਾਲ ਤੋਂ ਕੁਲਵਿੰਦਰ ਸਿੰਘ ਭਾਟੀਆ, ਰੋਹਿਤ ਗੁਪਤਾ ਦੀ ਰਿਪੋਰਟ।
ਸਭ ਤੋਂ ਪਹਿਲਾਂ ਤਾਂ ਮੈਂ ਭਗਵਾਨ ਵਾਲਮੀਕ ਜੀ ਦਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਮੌਕਾ ਦਿੱਤਾ ਹੈ ਕਿ ਸਾਨੂੰ ਉਹਨਾਂ ਦੇ ਪ੍ਰਕਾਸ਼ ਪਰਵ ਦੇ ਮਾਧਿਅਮ ਦੇ ਰਾਹੀਂ ਔਰ ਉਹਨਾਂ ਦੁਆਰਾ ਸੰਸਾਰ ਨੂੰ ਦਿੱਤੀ ਗਈ ਇਹ ਰਾਮਾਇਣ ਨਾਮ ਦੀ ਜਿਹੜੀ ਇੱਕ ਹੀਰਾ ਰੂਪ ਦੇ ਵਿੱਚ ਪੁਸਤਕ ਜੋ ਸਾਨੂੰ ਦਿੱਤੀ, ਉਹਨਾਂ ਨੂੰ ਧਾਰਮਿਕ ਗ੍ਰੰਥ ਜੋ ਦਿੱਤਾ ਹੈ, ਜਿਹਦੇ ਤੋਂ ਪ੍ਰੇਰਨਾ ਲੈ ਕੇ ਅਸੀਂ ਸਾਰੇ ਹਿੰਦੁਸਤਾਨ ਵਾਸੀ ਚੱਲਦੇ ਹਾਂ। ਤਾਂ ਉਹਦੇ ਤੋਂ ਹੀ ਪ੍ਰੇਰਨਾ ਲੈ ਕੇ ਇੱਥੇ ਅੱਜ ਡੇਰੀਵਾਲ ਦਰੋਗਾ ਪਿੰਡ ਦੇ ਵਿੱਚ ਆਉਣ ਦਾ ਮੈਨੂੰ ਮੌਕਾ ਮਿਲਿਆ ਹੈ। ਭਗਵਾਨ ਵਾਲਮੀਕ ਜੀ ਦੀ ਯਾਦ ਦੇ ਵਿੱਚ ਹੀ ਰਾਮਲੀਲਾਵਾਂ ਸ਼ੁਰੂ ਕੀਤੀਆਂ ਜਾਣ, ਇਹ ਇੱਕ ਨਿਵੇਦਨ ਲੈ ਕੇ ਇਸ ਪਿੰਡ ਦੀ ਰਾਮਲੀਲਾ ਦੇ ਕਲਾਕਾਰਾਂ ਦੇ ਕੋਲ ਮੈਂ ਪਹੁੰਚਿਆ ਹਾਂ ਔਰ ਇਹਨਾਂ ਸਭ ਕਲਾਕਾਰਾਂ ਨੂੰ ਮੈਂ ਨਿਵੇਦਨ ਕੀਤਾ ਹੈ, ਬੇਨਤੀ ਕੀਤੀ ਹੈ ਕਿ ਆਪਣੀ ਆਪਣੀ ਰਾਮਲੀਲਾ ਸ਼ੁਰੂ ਕਰਨ ਤੋਂ ਪਹਿਲਾਂ ਭਗਵਾਨ ਵਾਲਮੀਕ ਜੀ ਦੇ ਪਵਿੱਤਰ ਸਥਾਨ ਸ਼੍ਰੀ ਰਾਮ ਤੀਰਥ ਦੇ ਵਿੱਚ ਜੋਤ ਲੈਣ ਵਾਸਤੇ ਪਹੁੰਚੋ ਔਰ ਉੱਥੋਂ ਦਾ ਆਸ਼ੀਰਵਾਦ ਪ੍ਰਾਪਤ ਕਰਕੇ ਆਪਣੀ ਰਾਮਲੀਲਾ ਸ਼ੁਰੂ ਕਰੋ। ਤਾਂ ਇਹਨਾਂ ਨੇ ਇਸ ਨਿਵੇਦਨ ਨੂੰ ਸਵੀਕਾਰ ਕੀਤਾ ਹੈ ਔਰ ਸਾਨੂੰ ਐਸ਼ੋਰੈਂਸ ਦਿਲਵਾਈ ਹੈ ਕਿ ਅਸੀਂ 2 ਅਕਤੂਬਰ ਵਾਲੇ ਦਿਨ ਇਸ ਪਵਿੱਤਰ ਵਾਲਮੀਕ ਜੋਤੀ ਨੂੰ ਪ੍ਰਾਪਤ ਕਰਨ ਦੇ ਵਾਸਤੇ ਸ਼੍ਰੀ ਰਾਮ ਤੀਰਥ ਅੰਮ੍ਰਿਤਸਰ ਵਿਖੇ ਪਹੁੰਚਾਂਗੇ। ਤੇ ਮੈਂ ਪਿੰਡ ਵਾਲਿਆਂ ਦਾ ਵੀ ਬਹੁਤ ਧੰਨਵਾਦੀ ਹਾਂ, ਸਾਰੀ ਕਮੇਟੀ ਦਾ ਵੀ ਧੰਨਵਾਦੀ ਹਾਂ ਔਰ ਰਜੇਸ਼ ਜੀ ਦਾ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਪਿੰਡ ਦੇ ਲੋਕਾਂ ਦੇ ਨਾਲ ਮੇਰੀ ਮੁਲਾਕਾਤ ਕਰਵਾਈ ਹੈ। ਇਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦੀ ਹਾਂ।
ਅਸੀਂ ਸਾਰੇ ਪਿੰਡ ਵਾਲੇ ਤੇ ਰਾਮਲੀਲਾ ਕਮੇਟੀ ਡੇਰੀਵਾਲ ਦਰੋਗਾ ਜ਼ਿਲ੍ਹਾ ਗੁਰਦਾਸਪੁਰ ਵੱਲੋਂ ਸ਼੍ਰੀ ਪ੍ਰਮੋਦ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਨੇ ਆਣ ਕੇ ਇੱਥੇ ਜਿਹੜਾ ਚਾਨਣਾ ਪਾਇਆ ਜਾਂ ਜਾਣੂ ਕਰਾਇਆ ਸਾਰੀ ਕਮੇਟੀ ਨੂੰ ਕਿ ਜੋ ਅੰਮ੍ਰਿਤਸਰ ਵਿਖੇ ਰਾਮ ਤੀਰਥ ਬਾਬਾ ਵਾਲਮੀਕੀ ਜੀ ਦੀ ਜਗ੍ਹਾ ਹੈ, ਉੱਥੋਂ ਜਿਹੜੀ ਆ ਉਹ ਜੋਤ ਲੈ ਕੇ ਤੇ ਸਾਰਿਆਂ ਨੂੰ ਰਾਮਲੀਲਾ ਜਿਹੜੀ ਆ ਸ਼ੁਰੂ ਕਰਨੀ ਚਾਹੀਦੀ ਆ। ਇਹ ਇੱਕ ਇਹਨਾਂ ਦਾ ਬੜਾ ਵੱਡਾ ਉਪਰਾਲਾ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਇਹਨਾਂ ਨੇ ਸਾਨੂੰ ਜਾਣੂ ਕਰਾਇਆ ਤੇ ਅਸੀਂ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਕਿ ਅਸੀਂ ਉੱਥੋਂ ਜੋਤ ਲਿਆ ਕੇ 2 ਅਕਤੂਬਰ ਨੂੰ ਜਿਹੜੇ ਵੀ ਉੱਥੇ ਸੰਤ ਮਹਾਂਪੁਰਸ਼ ਉੱਥੇ ਆ ਰਹੇ ਨੇ ਬੜੇ ਬੜੇ ਵੱਡੇ, ਤੇ ਉਹਨਾਂ ਦਾ ਆਸ਼ੀਰਵਾਦ ਲੈ ਕੇ 2 ਤਰੀਕ ਨੂੰ ਤੇ 3 ਤਰੀਕ ਤੋਂ ਆਪਣੇ ਪਿੰਡ ਡੇਰੀਵਾਲ ਦਰੋਗਾ ਵਿਖੇ ਰਾਮਲੀਲਾ ਜਿਹੜੀ ਉਹ ਸ਼ੁਰੂ ਕਰਾਂਗੇ। ਅਸੀਂ ਫਿਰ ਇੱਕ ਵਾਰੀ ਸਾਰੀ ਕਮੇਟੀ ਵੱਲੋਂ, ਸਾਰੇ ਪਿੰਡ ਵੱਲੋਂ ਸ਼੍ਰੀ ਪ੍ਰਮੋਦ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ। ਧੰਨਵਾਦ।
ਬਹੁਤ ਬਹੁਤ।